ਹਮਾਰਾ। ਆਪਣਾ ਜਾਨ ਕਰੋ ਪ੍ਰਤਿਪਾਰਾ, ਆਪਣਾ ਜਾਨ ਕਰੋ ਪ੍ਰਤਿਪਾਰਾ। ਹਮਰੇ ਦੁਸ਼ਟ ਸਭੇ ਤੁਮ ਘਾਵੋ, ਹਮਰੇ ਦੁਸ਼ਟ ਸਭੇ ਤੁਮ ਘਾਵੋ, ਆਪ ਹਾਥ ਮੋਹਿ ਬਚਾਵੋ। ਬਾਬਾ ਦੀਪ ਸਿੰਘ ਜੀ ਮੇਰੀ, ਓ ਮੇਰੀ, ਬੋਲੋ ਬਾਬਾ ਦੀਪ ਸਿੰਘ। ਸੰਗਤਾਂ ਦਾ ਸਦਕਾ ਨਿਭ ਜਾਏ, ਸੰਗਤਾਂ ਦਾ ਸਦਕਾ ਨਿਭ ਜਾਏ। ਬਾਬਾ ਦੀਪ ਸਿੰਘ ਜੀ ਮੇਰੀ ਨਿਭ ਜਾਏ, ਮੇਰੀ ਨਿਭ ਜਾਏ। ਬਾਬਾ ਦੀਪ ਸਿੰਘ ਆਹਾ, ਮੇਰੀ ਨਿਭ ਜਾਏ, ਮੇਰੀ ਨਿਭ ਜਾਏ, ਮੇਰੀ ਮੇਰੀ ਨਿਭ ਜਾਏ, ਮੇਰੀ ਨਿਭ ਜਾਏ, ਮੇਰੀ ਨਿਭ ਜਾਏ, ਮੇਰੀ ਨਿਭ ਜਾਏ। ਅਨੇਕ ਹੈ ਫਿਰ ਏਕ ਹੈ। ਬਾਬਾ ਜੀ ਇੱਕ ਵੀ ਨੇ, ਅਨੇਕ ਹੋ ਕੇ ਸਾਰੇ ਸੰਸਾਰ ਦੀਆਂ ਵੀ ਝੋਲੀਆਂ ਭਰ ਰਹੇ ਨੇ। ਬਾਬਾ ਦੀਪ ਸਿੰਘ ਜੀ ਸਦਾ ਅੰਗ ਸੰਗੇ ਅਭੰਗ ਬਿਭੂਤੇ, ਸਦਾ ਅੰਗ ਸੰਗ ਰਹਿ ਕੇ ਵੀ ਆਪਣੇ ਸੇਵਕਾਂ ਦੀਆਂ ਝੋਲੀਆਂ ਭਰ ਰਹੇ ਨੇ। ਧੰਨ ਬਾਬਾ ਦੀਪ ਸਿੰਘ ਜੀ। ਹਰ ਪਾਸਿਓਂ ਉਹਨਾਂ ਦੀ ਵਡਿਆਈ ਬੇਅੰਤ। ਇੰਨਾ ਪਿਆਰ ਸੀ ਬਾਬਾ ਜੀ 'ਚ, ਸਾਰਾ ਪੰਥ ਉਹਨਾਂ ਦੀ ਅਗਵਾਈ 'ਚ ਚੱਲ ਕੇ ਖੁਸ਼ ਹੁੰਦਾ ਸੀ ਕਿ ਸ਼ੁਕਰ ਹੈ ਅਸੀਂ ਬਾਬਾ ਜੀ ਦੀ ਅਗਵਾਈ 'ਚ ਚੱਲੇ ਹਾਂ। ਸਾਰਿਆਂ ਨੂੰ ਪਿਆਰ ਵੰਡਣ ਵਾਲੇ, ਗੁਰਬਾਣੀ ਨਾਲ ਓਤ ਪੋਤ।
ਜੇ ਸੀਸ ਦੇ ਉੱਤੇ ਦਸਤਾਰ ਦੇ ਚੱਕਰ ਵੀ ਲਾਇਆ ਤੇ ਉਹਦੇ ਤੇ ਵੀ ਮੂਲ ਮੰਤਰ ਇੱਕ ਓੰਕਾਰ ਤੋਂ ਨਾਨਕ ਹੋਸੀ ਵੀ ਸੱਚ, ਵੀ ਬਾਣੀ ਮੇਰੇ ਸੀਸ ਤੇ ਹੀ ਰਵੇ ਹਰ ਵੇਲੇ। ਜੇ ਜੂੜੇ ਦੇ ਉੱਤੇ ਬਾਬਾ ਜੀ ਛੋਟੇ ਚੱਕਰ ਦਰਸ਼ਨ ਕਰੋ ਕਦੀ ਅਕਾਲ ਤਖਤ ਸਾਹਿਬ, ਉਹਨਾਂ ਤੇ ਵੀ ਬਾਣੀ ਉਕਰੀ ਹੋਈ ਹੈ। ਇੰਨਾ ਮਤਲਬ ਅਭੇਦ ਨੇ, ਓਤ ਪੋਤ ਨੇ ਗੁਰਬਾਣੀ ਦੇ ਨਾਲ ਬਾਬਾ ਦੀਪ ਸਿੰਘ। ਮੇਰੀ ਜੇਬ 'ਚ ਮੋਬਾਈਲ ਹੈ ਤੇ ਉਹਦੇ 'ਚ ਬਾਬਾ ਦੀਪ ਸਿੰਘ ਜੀ ਦਾ ਨੌ ਸੌ ਪਤਾ ਨਹੀਂ ਸਤਾਰਾਂ ਨੇ ਕਿ ਕਿੰਨੇ ਛੱਬੀ ਨੇ, ਇੰਨੇ ਵਰ ਅੰਗਾਂ ਦਾ ਜਿਹੜਾ ਗੁਟਕਾ ਸਾਹਿਬ ਹੈ, ਜਿਹੜਾ ਸਾਬੋ ਕੀ ਤਲਵੰਡੀ ਹੈ, ਉਸ ਤਰ੍ਹਾਂ ਉਹਦੀ ਫੋਟੋ ਨਹੀਂ ਖਿੱਚਣ ਦਿੰਦੇ। ਉਹ ਸਿਮਰ ਸਿੰਘ ਹਿਸਟੋਰੀਅਨ, ਉਹਨਾਂ ਨੂੰ ਆਗਿਆ ਦੇ ਦਿੱਤੀ ਕਿਤੇ, ਉਹਨਾਂ ਮੈਨੂੰ ਭੇਜਿਆ ਬਾਬਾ ਜੀ ਦੇ ਆਪਣਾ ਹੱਥ ਲਿਖਤ ਗੁਟਕਾ ਨੌ ਸੌ ਕਿੰਨੇ ਅੰਗਾਂ ਦਾ, ਸੋਲਾਂ ਕਿ ਅਠਾਰਾਂ ਪੇਜਾਂ ਦੇ ਤਤਕਰਾ ਪਹਿਲੇ ਸਾਰੀਆਂ ਬਾਣੀਆਂ ਦਾ, ਤੇ ਉਹ ਸਾਰਾ ਗੁਟਕਾ ਸਾਹਿਬ ਦਾ ਬਾਬਾ ਜੀ ਦਾ ਰੋਜ਼ ਦਾ ਨੇਮ ਵੱਖਰਾ, ਇੱਕ ਸੌ ਇੱਕ ਜਪਜੀ ਸਾਹਿਬ ਵੱਖਰਾ, ਤੇ ਪੰਜ ਗ੍ਰੰਥੀ ਵੱਖਰਾ, ਸਿਮਰਨ ਵੱਖਰਾ। ਬਾਰਾਂ ਸਾਲ ਲਗਾਤਾਰ ਭਾਈ ਪਿੰਦਰਪਾਲ ਸਿੰਘ ਕਹਿੰਦੇ ਬਾਬਾ ਜੀ ਨੇ ਲਿਖਣ ਭਗਤੀ ਵੀ ਕੀਤੀ ਹੈ। ਮਤਲਬ ਹਰ ਪਾਸਿਓਂ ਹੀ ਇੰਨੀਆਂ ਖੁਸ਼ੀਆਂ ਲਈਆਂ ਨੇ। ਅੱਜ ਸਾਰੇ ਜਗਤ ਨੂੰ ਦਾਤਾਂ ਦੇ ਰਹੇ ਨੇ। ਤੇ ਮੇਰੀ ਵੀ ਅਰਦਾਸ ਕਰੋ, ਮੈਂ ਸਾਰੀ ਜ਼ਿੰਦਗੀ ਸੰਗਤ ਨਾਲੋਂ ਆਪਣੇ ਆਪ ਨੂੰ ਨੀਵਾਂ ਸਮਝਾਂ। ਤੁਸੀਂ ਵੀ ਅਰਦਾਸ ਕਰੋ ਆਪਣੀ ਵੀ ਜਿਹੜੀ ਸਾਡੀ ਅੰਦਰ ਦੀ ਅਵਸਥਾ ਹੈ ਨਾ, ਉਹ ਸੰਗਤ ਨਾਲੋਂ ਜਿਹੜਾ ਆਪਣੇ ਆਪ ਨੂੰ ਨੀਵਾਂ ਸਮਝਣਾ, ਵੀ ਇਹੀ ਪੜ੍ਹਾਈ ਕਰਾਈ ਬਾਬਾ ਨੰਦ ਸਿੰਘ ਜੀ ਨੇ। ਵੀ ਟੋਇਆ ਪੁੱਟ ਕੇ ਕਿਉਂ ਬਹਿੰਦੇ ਬਾਬਾ ਜੀ ਸੰਗਤ ਤੋਂ ਵੀ ਨੀਵਾਂ, ਕਿੰਨੀ ਕਮਾਈ ਇੱਕ ਸਵਾਸ ਵੀ ਬਿਰਥਾ, ਸਵਾ ਬਾਰਾਂ ਦਾ ਨੇਮ ਉੱਠਣ ਦਾ। ਪਰ ਇਹੀ ਪੜ੍ਹਾਈ ਕੀਤੀ ਹੈ ਵੀ ਕਹਿੰਦੇ ਮੈਂ ਨੀਵਾਂ ਤਾਂ ਬਹਿਨਾ ਵੀ ਸੰਗਤ ਚੋਂ ਕਿਸੇ ਬਖਸ਼ੇ ਦੀ ਮੇਰੇ ਉੱਤੇ ਧੂੜ ਪੈ ਜੇ, ਜਿਹਦਾ ਸਦਕਾ ਗੁਰੂ ਨਾਨਕ ਵੀ ਮੈਨੂੰ ਬਖਸ਼ ਲਵੇ। ਇਹ ਪੜ੍ਹਾਈਆਂ ਨੇ। ਬਾਬਾ ਜੀ ਮਿਹਰ ਕਰਨ, ਬਖਸ਼ਿਸ਼ ਕਰਨ। ਜੇ ਤੁਹਾਡੇ ਹਿੱਸੇ ਕਿਸੇ ਤਰ੍ਹਾਂ ਦੀ ਲੰਗਰ ਦੀ ਸੇਵਾ ਆਈ ਹੈ, ਕੋਈ ਪਾਰਕਿੰਗ ਦੀ ਆਈ ਹੈ, ਦਵਾਈਆਂ ਦੀ ਆਈ ਹੈ, ਇਹ ਹੋਰ ਪ੍ਰਕਾਰ ਦੀ ਵੀ ਆਈ ਹੈ, ਤੇ ਮਨ 'ਚ ਇਹੀ ਹੋਵੇ ਵੀ ਪਤਾ ਨਹੀਂ ਜਿਹੜਾ ਵੀ ਆਇਆ ਬਾਬਾ ਦੀਪ ਸਿੰਘ ਇਹਦੇ ਨਾਲ ਹੀ ਨੇ, ਇਹਦੇ ਨਾਲ ਹੀ ਨੇ। ਤੁਹਾਨੂੰ ਬੜਾ ਆਨੰਦ ਆਏਗਾ ਸੇਵਾ ਦਾ।
ਹੋਰ ਤਰ੍ਹਾਂ ਦੇ ਅੰਦਰ ਦਾ ਰਸ ਬਣ ਜਾਏਗਾ। ਬਾਬਾ ਦੀਪ ਸਿੰਘ ਕਿਰਪਾ ਕਰਨ, ਸਾਰਿਆਂ ਤੇ ਮਿਹਰ ਕਰਨ। ਲਿਟਲ ਭਾਜੀ ਵੱਲੋਂ ਸਭ ਨੂੰ ਜੀ ਆਇਆਂ ਨੂੰ, ਸਭ ਨੂੰ ਜੀ ਆਇਆਂ ਨੂੰ, ਸਾਰੀ ਸੰਗਤ ਨੂੰ ਜਿਵੇਂ ਜਿਵੇਂ ਲੰਗਰ ਪਾਣੀ ਗੁਰਮੁਖਾਂ ਵੱਲੋਂ, ਕਮੇਟੀ ਵੱਲੋਂ, ਸਾਰੇ ਟਰਸਟ ਵੱਲੋਂ, ਹਸਪਤਾਲ ਵੱਲੋਂ, ਮੈਂਬਰਾਂ ਵੱਲੋਂ ਤਿਆਰ ਕੀਤੇ ਗਏ, ਛਕ ਕੇ ਜਾਇਓ। ਵਾਹਿਗੁਰੂ ਜੀ ਕਾ ਖਾਲਸਾ। ਹੋਰ ਜਿਹੜੀ ਅਨਾਉਂਸਮੈਂਟ ਭਾਜੀ ਕਰਦੇ।